ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚੇ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ ਜੀ ਨੇ ਆਪਣੇ ਤੇ ਕਿਰਪਾ ਕੀਤੀ ਹੈ, ਜੋ ਇਸ ਯੁੱਗ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਚਰਨ ਸ਼ਰਨ ਦੇ ਵਿੱਚ ਬਿਠਾ ਕੇ ਆਪਾਂ ਨੂੰ ਸੱਚਾ ਗਿਆਨ ਦੇ ਰਹੇ ਨੇ, ਨਾਮ ਸ਼ਬਦ ਦੀ ਕਮਾਈ ਕਰਾ ਰਹੇ ਨੇ ਤੇ ਸਾਨੂੰ ਉਸ ਨਿਸ਼ਕਾਮ ਭਗਤੀ ਨਾਲ ਜੋੜਿਆ, ਜਿਹੜੀ ਨਿਸ਼ਕਾਮ ਭਗਤੀ ਕਾਮਨਾ ਤੋਂ ਰਹਿਤ ਹੋ ਕੇ ਕੀਤੀ ਜਾਂਦੀ ਹੈ, ਜਿਹਦੇ ਵਿੱਚ ਸੰਸਾਰ ਦੇ ਕੋਈ ਪਦਾਰਥਾਂ ਦੀ ਕਾਮਨਾ ਨਹੀਂ ਹੁੰਦੀ। ਕਿਉਂਕਿ ਜਦੋਂ ਆਪਾਂ ਸਿੱਖਿਆ ਲੈਣੀ ਗੁਰੂ ਸਾਹਿਬ ਤੋਂ, ਸਭ ਤੋਂ ਪਹਿਲਾਂ ਉਹ ਸਾਨੂੰ ਸਿੱਖਿਆ ਦੇ ਰਹੇ ਆ ਨਾਮ ਦੀ। ਏਕੋ ਨਾਮ ਹੁਕਮ ਹੈ ਸਤਿਗੁਰ ਦੀਆ ਬੁਝਾਏ ਜੀਉ। ਮਤਲਬ ਜਿਹੜਾ ਨਾਮ ਦੀ ਗੱਲ ਕਰ ਰਹੇ ਆ ਸਤਿਗੁਰ, ਜੋ ਸਾਨੂੰ ਦੇਣਾ ਚਾਹੁੰਦੇ ਆ, ਉਸ ਨਾਮ ਦੀ ਆਪਾਂ ਭਗਤੀ ਲਈ ਜੁੜੇ ਆ। ਮਹਾਰਾਜ ਨੇ ਆਪਣੇ ਤੇ ਕਿਰਪਾ ਕੀਤੀ, ਜਿਹੜੀ ਇਹ ਨਿਸ਼ਕਾਮ ਭਗਤੀ ਬਖਸ਼ਦੇ ਆ ਕਾਮਨਾ ਤੋਂ ਰਹਿਤ। ਇਸ ਭਗਤੀ ਦੇ ਵਿੱਚ ਆ ਕੇ ਹੀ ਗੁਰਮੁਖਾਂ ਨੇ ਬਚਨ ਕੀਤੇ ਹੈ ਗੁਰਬਾਣੀ ਦੇ ਵਿੱਚ, ਰਾਜ ਨਾ ਚਾਹੂੰ ਮੁਕਤ ਨਾ ਚਾਹੂੰ, ਚਰਨ ਹਰ ਚਰਨ ਪ੍ਰੀਤ ਕਮਲਾਰੇ। ਮਤਲਬ ਚਰਨਾਂ ਕਮਲਾਂ ਦੀ ਪ੍ਰੀਤ ਹੀ ਮੰਗੀ ਹੈ। ਕਹਿੰਦੇ ਰਾਜ ਵੀ ਨਹੀਂ ਚਾਹੀਦਾ ਤੇ ਮੁਕਤੀ ਦੀ ਵੀ ਕੋਈ ਮੰਗ ਨਹੀਂ ਕਰਦੇ, ਮੰਗ ਹੀ ਖਤਮ ਹੋ ਗਈ। ਇਹਨੂੰ ਕਹਿੰਦੇ ਨਿਸ਼ਕਾਮ ਭਗਤੀ। ਇਹਦੇ ਵਿੱਚ ਫਿਰ ਆਪਾਂ ਨੂੰ ਇੱਕੋ ਹੀ ਚੀਜ਼ ਸੁੱਝਦੀ ਹੈ, ਬਸ ਸੱਚੇ ਪਾਤਸ਼ਾਹ ਦਾ ਨਾਮ ਤੇ ਸੱਚੇ ਪਾਤਸ਼ਾਹ ਦੇ ਦਰਸ਼ਨ। ਤਾਂ ਹੀ ਸਿੱਖੀ ਦੇ ਵਿੱਚ ਆਪਾਂ ਦੇਖਿਆ ਵੀ ਜਿਹੜਾ ਇਹ ਜਦੋਂ ਗੁਰੂ ਨਾਨਕ ਦੀ ਸਿੱਖੀ ਚੱਲੀ ਹੈ, ਉਹਦੇ ਵਿੱਚ ਬੜੇ ਭਾਰੀ ਦੁੱਖ ਤਸ਼ੱਦਦ ਗੁਰਮੁਖਾਂ ਨੇ ਮਨਮੁਖਾਂ ਪਾਸੋਂ ਸਹੇ ਆ, ਪਰ ਉਹਨਾਂ ਨੇ ਨਾਮ ਨੂੰ ਤਰਜੀਹ ਦਿੱਤੀ ਤੇ ਨਾਮ ਨੂੰ ਪ੍ਰਗਟ ਕਰਨ ਲਈ ਇਸ ਸੰਸਾਰ ਦੇ ਵਿੱਚ ਸ਼ਹਾਦਤਾਂ ਵੀ ਦਿੱਤੀਆਂ, ਜਿਨ੍ਹਾਂ ਦਾ ਆਪਾਂ ਅਰਦਾਸ 'ਚ ਵੀ ਪੜ੍ਹਦੇ ਹਾਂ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਾਏ ਗਏ, ਪਰ ਸਿੱਖੀ ਸਿਦਕ ਕੇਸਾਂ ਤੇ ਸੁਆਸਾਂ ਸੰਗ ਨਿਭਾਇਆ। ਕਿਉਂਕਿ ਜਿਹੜਾ ਸੁਆਸਾਂ ਦਾ ਧਨ ਆ, ਜਦੋਂ ਉਹ ਮਾਲਕ ਦੇ ਹਵਾਲੇ ਹੋਏਗਾ, ਮਾਲਕ ਦੇ ਚਰਨਾਂ 'ਚ ਲੱਗੇਗਾ, ਜਿਹੜੇ ਜਿਹੜੇ ਸਵਾਸ ਮਾਲਕ ਦੇ ਰਹੇ ਨੇ, ਜਿਹਦੇ ਸਾਡੀ ਮੋਹਰ ਨਹੀਂ, ਉਹ ਆਪ ਦੇ ਰਹੇ ਨੇ, ਤਾਂ ਹੀ ਆਪਾਂ ਸਵਾਸਾਂ ਦੇ ਨਾਲ ਸਿਮਰਨ ਕਰ ਸਕਦੇ ਹਾਂ। ਜਦੋਂ ਆਪਾਂ ਇੱਕ ਇੱਕ ਸਵਾਸ ਲੈਂਦੇ ਹਾਂ ਤਾਂ ਉਹਦੇ ਵਿੱਚ ਸਾਡੀ ਮੋਹਰ ਹੋਣੀ ਚਾਹੀਦੀ ਹੈ, ਚਾਹੇ ਆਪਾਂ ਸੰਸਾਰ ਦੇ ਵਿੱਚ ਕਿਤੇ ਵੀ ਵਿਚਰ ਰਹੇ ਹਾਂ। ਸਵਾਸਾਂ ਦੁਆਰਾ ਵੀ ਜਾਪ ਕੀਤਾ ਜਾ ਸਕਦਾ, ਬੈਠ ਕੇ ਵੀ ਕੀਤਾ ਜਾ ਸਕਦਾ, ਬੋਲ ਕੇ ਵੀ ਕੀਤਾ ਜਾ ਸਕਦਾ। ਕਹਿਣ ਦਾ ਭਾਵ ਇਹ ਹੈ ਵੀ ਸੁਰਤੀ ਜਿਹੜੀ ਹੈ ਸੱਚ ਦੇ ਵਿੱਚ, ਨਾਮ ਦੇ ਵਿੱਚ, ਇਹਨੂੰ ਕਹਿੰਦੇ ਹੈ ਬਿਨਾਂ ਕਾਮਨਾ ਤੋਂ ਕੀਤੀ ਹੋਈ ਨਿਸ਼ਕਾਮ ਭਗਤੀ। ਵੀ ਮੇਰਾ ਕੋਈ ਇੱਕ ਕਰਮ ਕਰੋਗੇ ਤੇ ਤਾਂ ਮੈਂ ਨਾਮ ਜਪੂੰਗਾ, ਉਹ ਕੰਮ ਖਤਮ ਹੋ ਜਾਂਦਾ। ਸਿੱਖ ਦਾ ਇਹ ਕੰਮ ਨਹੀਂ। ਕਿਉਂਕਿ ਜਦੋਂ ਆਪਾਂ ਕਿਸੇ ਨਾਲ ਡੀਲ ਕਰਦੇ ਹਾਂ ਸੰਸਾਰੀ ਤੌਰ ਤੇ, ਉਹ ਇੱਕ ਵਪਾਰ ਹੋ ਜਾਂਦਾ ਹੈ। ਕਿਉਂਕਿ ਸਤਿਗੁਰੂ ਪਹਿਲਾਂ ਹੀ ਚਾਰ ਪਦਾਰਥ ਦੇ ਕੇ ਸਾਨੂੰ ਇੱਧਰ ਭੇਜਦੇ ਆ।
ਜਿਵੇਂ ਸੰਸਾਰੀ ਤੌਰ ਦੇ ਉੱਪਰ ਆਪਾਂ ਇੱਕ ਜੌਬ ਕਰਦੇ ਹਾਂ, ਨੌਕਰੀ ਕਰਦੇ ਹਾਂ, ਤੇ ਨੌਕਰੀ ਕਰਨ ਲਈ ਪਹਿਲਾਂ ਉਹ ਕੰਪਨੀ ਵਾਲੇ ਨੂੰ ਆਪਾਂ ਨੂੰ ਨਹੀਂ ਪਤਾ ਉਹ ਕੰਪਨੀ ਕਿੱਦਾਂ ਚੱਲਦੀ ਹੈ, ਉਹਨਾਂ ਦਾ ਸਿਸਟਮ ਕੀ ਹੈ, ਉਹ ਸਾਨੂੰ ਟ੍ਰੇਨਿੰਗ ਦਿੰਦੇ ਆ। ਆਪਾਂ ਟ੍ਰੇਨਿੰਗ ਲੈ ਕੇ ਫਿਰ ਜਦੋਂ ਸਾਨੂੰ ਸਿਖਾਉਂਦੇ ਆ ਕੰਮ, ਤੇ ਆਪਾਂ ਉਹ ਕੰਮ ਕਰਨਾ ਸ਼ੁਰੂ ਕਰ ਦਿੰਦੇ ਆ। ਇਸੇ ਤਰ੍ਹਾਂ ਮਾਲਕ ਸੱਚੇ ਪਾਤਸ਼ਾਹ ਸਾਨੂੰ ਪਹਿਲਾਂ ਹੀ ਐਡਵਾਂਸ ਸਾਰਾ ਕੁਝ ਦੇ ਕੇ ਭੇਜਦੇ ਆ, ਚਾਰ ਪਦਾਰਥ ਦੇ ਕੇ ਭੇਜਦੇ ਆ, ਧਰਮ, ਅਰਥ, ਕਾਮ, ਮੋਕਸ਼, ਮਾਤਾ ਦੇ ਗਰਭ ਦੇ ਵਿੱਚ ਹੀ। ਜਦੋਂ ਇੱਧਰ ਆ ਕੇ ਪੈਦਾ ਹੁੰਦਾ, ਸਿਰਫ ਕਾਲ ਭੁਲਾ ਦਿੰਦਾ, ਨਹੀਂ ਤਾਂ ਇੱਧਰ ਭਾਵੇਂ ਅਮੀਰ ਪੈਦਾ ਹੋਵੇ ਤੇ ਭਾਵੇਂ ਗਰੀਬ ਪੈਦਾ ਹੋਵੇ, ਜੇ ਗਿਆਨ ਹੋ ਜਾਵੇ ਕਿ ਅਕਾਲ ਪੁਰਖ ਸੱਚੇ ਪਾਤਸ਼ਾਹ ਇਸੇ ਜਾਮੇ 'ਚ ਮਿਲ ਸਕਦੇ ਆ, ਤਾਂ ਮਹਾਰਾਜ ਕਹਿੰਦੇ ਵੀ ਉੱਥੇ ਆ ਕੇ ਫਿਰ ਜਦੋਂ ਗਿਆਨ ਹੋਣ ਤੋਂ ਬਾਅਦ ਫਿਰ ਜਦੋਂ ਭਗਤੀ ਸ਼ੁਰੂ ਕਰਦੇ ਆ, ਸਵਾਸ ਜਮ੍ਹਾਂ ਕਰਾਉਂਦੇ ਆ, ਤੇ ਆਪੇ ਹੀ ਮਹਾਰਾਜ ਆਪਣੇ ਘਰ ਦਰ ਘਰ ਦਾ ਪਤਾ ਦੱਸਦੇ ਆ, ਨਾਮ ਜਪਾਉਂਦੇ ਆ ਤੇ ਸੁਰਤੀ ਨੂੰ ਸੱਚ ਵਿੱਚ ਲੈ ਜਾਂਦੇ ਆ। ਸੋ ਇਸ ਕਰਕੇ ਗੁਰਮੁਖ ਪਿਆਰਿਓ, ਆਪਾਂ ਨੇ ਲਾਹਾ ਲੈਣਾ ਤੇ ਇਸ ਜਨਮ ਦੇ ਵਿੱਚ ਘੱਟੋ ਘੱਟ ਇਹੀ ਨਿਸ਼ਕਾਮ ਭਗਤੀ ਕਰਨੀ ਹੈ ਵੀ ਭਾਵੇਂ ਦੁੱਖਾਂ ਦੀ ਹਨੇਰੀ ਆ ਜੇ, ਭਾਵੇਂ ਸੰਸਾਰ 'ਚ ਕੁਝ ਵੀ ਹੋ ਜੇ, ਸੱਚੇ ਪਾਤਸ਼ਾਹ ਦਾ ਜਿਹੜਾ ਇਹ ਨਾਮ ਹੈ ਆਪਾਂ ਇਹ ਨਹੀਂ ਛੱਡਣਾ, ਕਿਉਂਕਿ ਨਾਮ ਜਿਹੜਾ ਹੈ ਉਹ ਆਤਮਿਕ ਬਲ ਦਿੰਦਾ, ਔਰ ਆਤਮਿਕ ਬਲ ਦੇ ਨਾਲ ਹੀ ਦੁਨੀਆ ਦੀਆਂ ਸਾਰੀਆਂ ਜੰਗਾਂ ਜਿੱਤੀਆਂ ਗਈਆਂ। ਉੱਥੇ ਇਹ ਨਹੀਂ ਹੁੰਦਾ ਵੀ ਸਾਹਮਣੇ ਵਾਲੇ ਪਾਸੇ ਦੁਸ਼ਮਣ ਦੀ ਤਾਦਾਦ ਜ਼ਿਆਦਾ ਹੈ ਤੇ ਆਪਾਂ ਘੱਟ ਹਾਂ। ਜਿੰਨੀ ਵੀ ਆਪਾਂ ਇਤਿਹਾਸ ਚੱਕ ਕੇ ਦੇਖ ਲਓ ਆਪਣਾ, ਸਾਰਾ ਆਤਮਿਕ ਬਲ ਦੇ ਉੱਪਰ। ਤੇ ਜਿਹੜੇ ਸਤਿਗੁਰੂ ਦੀ ਕਮਾਈ ਕਰਦੇ ਆ, ਉਹ ਦੇਖਿਆ ਤੁਸੀਂ ਕਦੀ ਕਿਸੇ ਤੇ ਚੜ੍ਹ ਕੇ ਨਹੀਂ ਗਏ। ਹਮੇਸ਼ਾ ਕਾਲ ਨੂੰ ਹੀ ਟੈਨਸ਼ਨ ਹੁੰਦੀ ਹੈ ਵੀ ਇਹੀ ਚੜ੍ਹ ਕੇ ਆਉਂਦਾ, ਵੀ ਇਹ ਕਿਤੇ ਆਪਣਾ ਹਲੀਮੀ ਰਾਜ ਨਾ ਪ੍ਰਗਟ ਕਰ ਦੇਣ, ਕਿਉਂਕਿ ਹਲੀਮੀ ਰਾਜ ਹਰ ਹਿਰਦੇ 'ਚ ਪ੍ਰਗਟ ਹੋ ਸਕਦਾ। ਕਿਉਂਕਿ ਜਿਹੜਾ ਮਨ ਸੱਚ ਦੇ ਵਿੱਚ ਬੈਠਦਾ ਜਾ ਕੇ, ਉਹ ਸਿੱਧੀ ਮਾਲਕ ਤੋਂ ਦਾਤ ਲੈਣੀ ਸ਼ੁਰੂ ਕਰ ਦਿੰਦਾ। ਪਰ ਕਾਲ ਭੁੱਲਿਆ ਹੋਇਆ ਇੱਧਰ, ਮਨ ਭੁੱਲੇ ਹੋਏ ਨੇ, ਉਹਨਾਂ ਨੂੰ ਪਤਾ ਹੀ ਨਹੀਂ ਉਹਨਾਂ ਕੋਲ ਖਜ਼ਾਨਾ ਕੀ ਹੈ, ਮਨ ਕਿਹਦਾ ਪੁੱਤਰ ਹੈ, ਕਿਉਂਕਿ ਮਨ ਅਕਾਲ ਪੁਰਖ ਦਾ ਬੱਚਾ ਹੈ। ਤੇ ਇਸ ਕਰਕੇ ਜਿਹੜਾ ਬੱਚਾ ਆਪਣੇ ਪਿਤਾ ਨੂੰ ਪਛਾਣ ਲੈਂਦਾ ਤੇ ਉਹ ਉਸ ਤੋਂ ਸਿੱਧਾ ਵਡਿਆਈਆਂ ਲੈ ਸਕਦਾ, ਨਾਮ ਦੀ ਦਾਤ ਲੈ ਸਕਦਾ, ਅੰਮ੍ਰਿਤ ਲੈ ਸਕਦਾ। ਮੁਖ ਮਿੱਠਾ ਉਹਦਾ ਹੋਏਗਾ ਹੀ ਹੋਏਗਾ, ਕਿਉਂਕਿ ਉਹਨੂੰ ਪਿਆਰ ਪੈ ਗਿਆ ਸੱਚੇ ਪਾਤਸ਼ਾਹ ਨਾਲ, ਉਹਨੂੰ ਭੇਤ ਆ ਗਿਆ ਵੀ ਮੈਂ ਬੱਚਾ ਕਿਹਦਾ ਹਾਂ। ਸੋ ਇਸ ਤਰ੍ਹਾਂ ਆਪਾਂ ਮਿਹਨਤ ਕਰਨੀ ਗੁਰਮੁਖ ਪਿਆਰਿਓ। ਆਓ ਆਪਾਂ ਫਿਰ ਅੱਜ ਮਹਾਰਾਜ ਨੇ ਅੰਮ੍ਰਿਤ ਵੇਲਾ ਬਖਸ਼ਿਆ ਤੇ ਨੇਤਰ ਬੰਦ ਕਰਕੇ ਸਵਾਸ ਗ੍ਰਾਸ ਸਿਮਰਨ ਕਰੀਏ ਤੇ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਸਵਾਸਾਂ ਦੀ ਮੋਹਰ ਲਾਈਏ ਜੀ, ਜਮ੍ਹਾਂ ਕਰਾਈਏ। ਆਓ ਜੀ ਨੇਤਰ ਬੰਦ ਕਰਕੇ ਕਰੀਏ ਸ਼ੁਰੂ। ਵਾਹਿਗੁਰੂ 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 ਵਾਹ।